ਇੱਧਰ ਦੀ। ਸਾਹਮਣੇ ਆਏ ਆ, ਮੂੰਹ ਵੀ ਢੱਕਿਆ ਹੋਇਆ।
ਟੀ-ਸ਼ਰਟ ਦੇਖੋ, ਇੱਕ ਨੇ ਔਰੰਜ ਹੀ ਪਾਈ ਆ, ਪੀਚ ਦੀ। ਉਹ ਕਹਿੰਦਾ ਮੈਂ ਉੱਧਰ ਨੂੰ ਚਲਾ ਗਿਆ, ਉਹ ਇੱਧਰ ਨੂੰ ਚਲਾ ਗਿਆ।
ਲਾਈਟ ਵੀ ਹੁੰਦੀ
ਉੱਧਰੋਂ ਹੀ ਆਏ ਆ, ਹਨਾ?
ਮੈਨੂੰ ਉਹ ਫੋਨ ਆਇਆ।
ਲਾਗੇ ਕਰ ਥੋੜਾ ਜਿਹਾ। ਹੋਰ ਲਾਗੇ ਕਰ।
ਉਹੀ ਆ, ਉਹੀ ਆ।
ਚਾਬੀ ਉਹਨੇ ਫਿਰ ਲਾਈ। ਪਹਿਲਾਂ ਲੱਗੀ ਨਹੀਂ, ਫਿਰ ਦੂਜੀ ਲਾਈ।
ਚੱਲ ਪਈ ਗੱਡੀ, ਬਹਿ ਗਿਆ ਮੋਹਰੇ। ਚਲੋ ਜੀ।
ਕੁੱਤੇ ਵੀ ਨਹੀਂ ਭੌਂਕੇ।
ਸਾਡਾ ਤਾਂ ਅੰਦਰ ਸੁੱਤਾ ਹੋਇਆ ਸੀ।
ਹਾਂਜੀ ਭਾਜੀ, ਕੀ ਨਾਮ ਜੀ?
ਜਗਜੀਤ ਕੁਮਾਰ ਐਡਵੋਕੇਟ।
ਜਗਜੀਤ ਭਾਜੀ, ਕੀ ਗੱਲਬਾਤ ਹੋਈ ਹੈ?
ਮੇਰੀ ਜੀ ਵੈਗਨਾਰ ਜਿਹੜੀ ਆ PB08AU0043, silver colour ਆ ਜੀ, 2005 ਮਾਡਲ ਆ। ਉਹ ਮੈਂ 4 ਜੁਲਾਈ 2024 ਨੂੰ ਜਿਹੜਾ ਸ਼ਾਮ ਨੂੰ, ਰਾਤ ਨੂੰ 8-9 ਵਜੇ ਆਪਣਾ ਇੱਥੇ ਆਪਣੇ ਘਰ ਦੇ ਬਾਹਰ ਪਾਰਕ ਕਰਕੇ, ਹਮੇਸ਼ਾ ਦੀ ਤਰ੍ਹਾਂ, ਜਿਹੜੀ ਕਿ ਮੈਂ 10 ਸਾਲ ਤੋਂ ਪਾਰਕ ਕਰ ਰਿਹਾ ਸੀਗਾ, ਪਾਰਕ ਕਰਕੇ ਮੈਂ ਆਪਣੇ ਜਿਹੜਾ ਘਰੇ ਚਲਾ ਗਿਆ ਤੇ ਰਾਤੀ ਸੌ ਗਿਆ। ਜਦੋਂ ਸਵੇਰੇ ਮੈਂ 6 ਵਜੇ ਉੱਠਿਆ, ਆਪਣੇ ਮੇਨ ਗੇਟ ਖੋਲ੍ਹਿਆ ਬਾਹਰਲਾ ਤੇ ਮੈਂ ਦੇਖਿਆ ਕਿ ਮੇਰੀ ਜਿਹੜੀ ਹੈਗੀ ਉਹ ਵੈਗਨਾਰ ਉੱਥੇ ਹਾਜ਼ਰ ਨਹੀਂ ਸੀ ਤੇ ਕੁਝ ਜਿਹੜੇ ਹੈਗੇ ਆ ਵਿਅਕਤੀ ਉਹਨੂੰ ਚੋਰੀ ਕਰਕੇ ਲੈ ਗਏ ਆ। ਮੁੜ ਕੇ ਅਸੀਂ ਇੱਥੇ ਜਿਹੜਾ CCTV camera ਲੱਗਾ ਸੀਗਾ, ਉਹਦੀ ਫੁਟੇਜ ਲਈ, ਉੱਥੇ ਦੇਖਿਆ ਲੈ ਵੀ ਕਿਹੜੇ ਵਿਅਕਤੀ ਆ। ਤਿੰਨ ਵਿਅਕਤੀ ਆਏ ਆ ਮੋਟਰਸਾਈਕਲ ਤੇ, ਤੇ ਉਹਨਾਂ ਨੇ ਆ ਕੇ ਜਿਹੜਾ ਹੈਗਾ ਵਾ ਉਹ ਜਿਹੜੀ ਚੋਰੀ ਕੀਤੀ ਆ। ਉਹ ਮੋਟਰਸਾਈਕਲ ਦਾ ਨੰਬਰ ਵੀ ਨਹੀਂ ਪੜ੍ਹਿਆ ਜਾ ਰਿਹਾ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕੋਲੋਂ ਮੈਂ ਗਿਆ ਵਾ ਰਪਟ ਦਰਜ ਕਰਾਉਣ ਲਈ। ਪੁਲਿਸ ਨੇ ਫਿਰ ਉਹਦਾ ਜਿਹੜਾ ਹੈਗਾ ਕੋਈ ਵੀ ਸੁਰਾਗ ਨਹੀਂ ਲੱਭਿਆ ਨਾ। ਸਿਰਫ ਉਹ ਜਿਹੜਾ 9-10 ਵਜੇ ਦੋ ਮੁਲਾਜ਼ਮ ਆਏ ਆ, 9-10 ਵਜੇ ਦੋ ਮੁਲਾਜ਼ਮ ਆਏ ਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਆ ਕੇ CCTV camera ਨਹੀਂ ਚੈੱਕ ਕੀਤਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਉਹਨਾਂ ਨੇ ਇਨਕੁਆਇਰੀ ਕੀਤੀ। ਫਿਰ ਅਸੀਂ ਕੱਲ੍ਹ ਗਏ ਸੀਗੇ ਉਹਨਾਂ ਕੋਲ, ਉਹਨਾਂ ਨੇ ਫਿਰ ਇੱਕ ਮੁਲਾਜ਼ਮ ਭੇਜਿਆ, ਜਿਹਦੀ ਕਿ ਅਸੀਂ ਜਾ ਕੇ ਹੈਗਾ ਡਾਕਟਰ ਮਹਾਜਨ ਸਾਹਿਬ, ਉਹਨਾਂ ਦਾ ਅਸੀਂ CCTV camera check ਕੀਤਾ ਤੇ ਆਪਣੇ ਡਾਕਟਰ ਵਿਪਨ ਗੁਪਤਾ ਜੀ, ਉਹਨਾਂ ਦਾ ਚੈੱਕ ਕੀਤਾ। ਉਸ ਤੋਂ ਬਾਅਦ ਫਿਰ ਵੀ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਇਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਦਾ ਮੋਬਾਈਲ ਟਰੇਸ ਕੀਤਾ, ਨਾ ਲੋਕੇਸ਼ਨ ਤੇ ਲਾਇਆ ਤੇ ਨਾ ਹੀ ਹਾਲੇ ਤੱਕ। ਸਿਰਫ ਇੱਕ ਕੱਲ੍ਹ FIR ਕੱਟ ਦਿੱਤੀ ਆ, ਜਿਹੜੀ ਫਾਰਮਲ ਜੀ ਆ, ਤੇ ਉਸ ਤੋਂ ਬਾਅਦ ਕਿਸੇ ਬੰਦੇ ਦੇ ਖਿਲਾਫ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ, ਨਾ ਕਿਸੇ ਨੂੰ ਪੁੱਛ ਪੜਤਾਲ ਕੀਤੀ, ਨਾ ਵੈਰੀਫਾਈ ਕਰਨ ਦੀ ਲੋੜ ਸਮਝੀ ਕਿ ਕਿਹੜੇ ਗੱਡੀ ਕਿੱਧਰੋਂ ਆਈ ਆ, ਕਿੱਧਰ ਗਈ ਆ ਅੱਗੇ। ਉਹਦੀ ਕੋਈ ਲੋਕੇਸ਼ਨ ਗੱਡੀ ਦੀ ਇਹਨਾਂ ਨੇ ਹਾਲੇ ਤੱਕ ਨਹੀਂ ਜਾ ਕੇ ਦੇਖਿਆ ਲੈ ਵੀ ਗੱਡੀ ਕਿੱਥੇ ਹੈਗੀ ਕਿਸੇ ਨੇ।
ਕੈਮਰਿਆਂ ਦੇ ਵਿੱਚ ਆਇਆ ਕੁਝ?
CCTV ਕੈਮਰਿਆਂ ਦੇ ਵਿੱਚ ਤਿੰਨ ਵਿਅਕਤੀ ਆਏ ਆ ਜੀ ਨਜ਼ਰ, ਉਹਦੇ ਵਿੱਚ ਉਹਨਾਂ ਦੇ ਸਿਰਫ ਮੂੰਹ ਬੰਨੇ ਹੋਏ ਸੀਗੇ, ਇਸ ਕਰਕੇ ਉਹ ਨਹੀਂ ਪਛਾਣ ਚ ਨਹੀਂ ਆ ਰਹੇ ਕਿ ਕਿਹੜੇ ਬੰਦੇ ਆ ਤੇ ਪਰ ਉਹ ਜਿਹੜਾ ਉਹਨਾਂ ਦਾ ਮੋਟਰਸਾਈਕਲ ਨੰਬਰ ਵੀ ਨਹੀਂ ਪਛਾਣ ਚ ਆ ਰਿਹਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਲੈ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਗੱਡੀ ਵਾਪਸ ਦਵਾਈ ਜਾਵੇ।